ਯਾਰ ਰੇਡਰ ਉੱਧਰੋਂ ਤੁਰ ਪਿਆ, ਕਿੰਨੇ ਨੇ ਉਹਦੇ ਕੋਲ ਟਾਈਮ ਕਿੰਨਾ? 30 ਸਕਿੰਟ ਨੇ। ਤੁਸੀਂ ਉਹਨੂੰ 30 ਸਕਿੰਟ ਪਜ਼ਲ ਨਹੀਂ ਕਰ ਸਕਦੇ। ਤੁਸੀਂ ਚਾਰ
ਜੱਫੇ ਲਾਉਣੇ ਸੌਖੇ ਆ, ਕੋਈ ਸੈੱਟ ਤੇ ਬੰਦੇ ਖੜੇ ਇੱਕ ਹੈ।
ਤੁਹਾਡੀ ਪਹਿਲਾਂ ਹੀ ਸਾਡੇ ਮੈਨੂੰ ਨਹੀਂ ਕਹਿੰਦਾ, ਸੋਨੂੰ ਕਹਿੰਦਾ, ਤੁਹਾਡੀ ਜਿਹੜੀ ਖੜਨ ਵਾਲੀ ਲਗਾਈ ਆ ਉਹ ਵੀ ਗਲਤ ਆ। ਸੋਨੂੰ ਕਹਿੰਦਾ ਇਹ।
ਮਾਰਤਾ ਤਾਂ ਗਿਆ ਮਾਰ ਕੇ।
ਗੱਲ ਸੁਣ ਮੇਰੀ ਗੱਲ, ਉਹਨਾਂ ਨੇ ਕੌਡੀ ਜੇ ਇਹਨਾਂ ਨੂੰ ਕੁਝ ਦੱਸਣਾ ਮਾੜਾ
ਹਾਂ, ਬਸ, ਹਾਂ। ਬਸ ਹੁਣੇ ਦਾ ਬਸ ਉਹੀ ਕਹਿਣਾ, ਤਾਂ ਹੀ ਕਹਿਣਾ ਬਸ, ਹਾਂ।
12 ਕੌਡੀਆਂ ਪੈਣ ਤੋਂ ਬਾਅਦ ਸੁਣ ਦਮ।
ਹਾਂ, ਫੇਰ ਦਮ ਚ ਫੇਰ ਹੁਣ ਕਿਸੇ ਨੇ ਨਹੀਂ ਕਹਿਣਾ। ਹੁਣ ਪਤਾ ਲੱਗ ਗਿਆ ਜਿਹਨੇ ਜ਼ੋਰ ਲਾਇਆ ਸੀ ਸੈੱਟ ਚ, ਉਹਦੇ ਨਾਲ ਜਿਹੜੀ ਸੈੱਟ ਕੱਢਣਾ ਉੱਥੇ ਉਹਨੂੰ ਦੱਸੋ।
ਕੈੜਾ ਲੱਗਣਾ ਬਾ, ਬਾਹਰੇ ਆ ਜਾਓ ਇੱਕ ਵਾਰੀ ਲੱਗ ਕੇ ਪਤਾ ਲੱਗੇ ਰੇਡਰ ਨੂੰ। ਹਾਂ ਹਾਂ, ਦੋ ਚਾਰ ਛੱਡ ਦੇ, ਦੋ ਤਿੰਨ ਛੱਡ ਦੇ, ਹਾਂ।
ਹਾਂ ਹਾਂ।
ਛੱਡ, ਅਗਲੀ ਕੌਡੀ ਪਤਾ ਲੱਗੇ, ਹਾਂ।
ਉਹ ਪਾੜਾ ਥੋੜੇ ਤੂੰ ਫਿਰ ਕੇ ਪੁੱਤ।
ਨੀਵੀਂ ਕਾਹਦਾ ਪਾਉਂਦਾ? ਬਾਂਹ ਫੜ ਉਹਦੀ। ਹਾਂ, ਬਾਂਹ ਫੜ, ਬਾਂਹ ਫੜ, ਹਾਂ। ਬਸ ਚੱਲ ਬੈਕ।
ਬਹੁਤ ਸੋਹਣਾ, ਤੂੰ ਬਾਂਹ ਛੱਡ ਦੇਣਾ, ਆ ਗਿਆ, ਛੱਡਤਾ ਛੱਡ।
ਗਿਆ। ਨੀਵੀਂ ਨਹੀਂ ਪਾਉਣੀ ਬਾਈ, ਨੀਵੀਂ ਦੱਸ, ਨੀਵੀਂ ਪਾਉਂਦਾ ਬੰਦੇ ਮੇਰੇ। ਨੀਵੀਂ ਪਾਏਗਾ ਤਾਂ ਮਰੇਗਾ।
ਹਾਂ।
ਓਕੇ। ਕੋਈ ਨਹੀਂ, ਗਾਹਾਂ ਹੋਰ ਚੌੜਾ ਕਰ ਦੇਣਾ ਗਰਾਊਂਡ ਆਪਾਂ ਥੋੜਾ ਜਿਹਾ। ਉਹ ਕਰੇਟਾਂ ਕਰਕੇ ਨਹੀਂ ਕੀਤਾ ਸੀਗਾ। ਬਹੁਤ ਵਧੀਆ। ਆਪਾਂ ਭਲਵਾਨ ਜੀ, ਟੀ-ਸ਼ਰਟ ਤਾਂ ਲਾ, ਤਾਂ ਹੀ ਪਾਏਂਗਾ, ਨਹੀਂ ਤਾਂ ਪਾਉਣੇ ਤੋਂ ਬਾਅਦ। ਲਾ ਟੀ-ਸ਼ਰਟ, ਕੋਈ ਨਹੀਂ। ਭਲਵਾਨਾ ਸੀ ਸਾਹ ਦੀ ਇਹੋ ਜਿਹੇ ਹੁੰਦੇ, ਸੰਗੀ ਦਾ ਨਹੀਂ ਹੁੰਦਾ ਸੀ ਪੱਕੀ। ਠੀਕ ਹੈ?
ਮਾਰੇ ਤੂੰ ਮਗਰ ਹਟ।
ਹਾਂ, ਚੱਲ ਖੜੋ ਖੜੋ, ਟਾਈਮ ਆ ਗਿਆ, ਭੱਜ ਗਏ।
ਕਢਾ ਲਾ, ਕਢਾ ਲਾ।
ਹਾਂ, ਲਾਗੇ ਲੈ ਕੇ ਹਿੱਟ ਲਾ ਲਿਆ। ਭਾਈ ਸਾਹਿਬ, ਤਾਂ ਕਾਲ ਨੂੰ ਸਿੱਧੇ ਲਾਈਨ ਤੇ ਜਾਂਦੇ ਹੋ, ਕੋਈ ਸੱਟ ਮਾਰੋ ਸਾਈਡ ਤੇ। ਭਾਈ, 2 ਨੰਬਰ ਤੇ ਖਿੱਚੇ ਸੁੱਟੇ।
ਪਤਾ ਇਹਨਾਂ ਨੂੰ ਆਪ ਹੀ ਲੱਗ ਗਿਆ ਵੀ ਬਾਹਰੇ ਆ। ਕਿਉਂਕਿ ਆਪ ਦੇਖਦੇ ਆ ਇਹ।
ਟੇਢ ਲੈ ਜਾਓ, ਟੇਢ ਲੈ ਜਾਓ।
ਸੇਡ ਸੇਡ।
ਫੜ ਲਵਾਂ ਮੈਂ।
ਡਬਲ ਡਬਲ ਆ ਵੀਰੇ, ਡਬਲ।
ਗਿਆਨੀ ਬਹੁਤ ਵਧੀਆ ਭਾਈ, ਭਲਵਾਨਾ ਬਹੁਤ ਵਧੀਆ। ਲੈ ਭਲਵਾਨ ਭਾਈ ਠੀਕ ਆ ਪੂਰਾ। ਕੜਾ ਲਾ ਦੇ, ਕੜਾ ਭਲਵਾਨਾ ਕੜਾ।
ਲੈ ਜਾ, ਲੈ ਜਾ, ਲੈ ਜਾ, ਲਾਈਨ ਤੇ ਹੋ। ਹਾਂ, ਜਾਣ ਦੇ, ਜਾਣ ਦੇ।
ਹਾਂ।
ਆਜੋ, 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 ਕੀ ਆ?
ਬਾਈ ਹੁਣ ਲੱਗਿਆ ਵੀ ਠੀਕ ਆ ਤੂੰ।
ਚੱਲ, ਚੱਲ, ਆ ਗਿਆ, ਆ ਗਿਆ।
ਆ ਗਿਆ, ਚਲੋ।
ਇਹਨੇ ਹੱਥ ਲਾ ਕੇ ਮੁੜ ਜਾਣਾ ਅੜੀ।
ਉਹ ਦੋਵੇਂ ਪੱਟ ਆਉਣਗੇ। ਬਸ ਮਾਰਦਾ ਵੀ ਸਾਈਡ ਕਰਦਾ ਮੂੰਹ।
Very good.
ਹਾਂ, ਬਸ, ਬਸ ਓਏ।
ਗੁੱਡ, ਗੁੱਡ।
ਇਹਨਾਂ ਨਹੀਂ ਦੇਣਾ।
ਕੱਢਤਾ ਸੀ ਵੀਰੇ।
ਠੀਕ ਆ। ਕਾਲਾ ਵੀਰੇ, ਕਾਲੇ ਬੋਲੀ ਜਾ ਕਰ ਮਾੜਾ ਵਿੱਚ।
ਇੱਧਰ ਉਹ ਚੱਲਦਾ ਸੀ, ਮੈਂ ਤਾਂ ਕੱਢਤਾ।
ਹਾਂ, ਬੋਲ ਕੇ, ਵੈਰੀ ਗੁੱਡ।
ਪਾ ਦੇ ਮੈਨੂੰ। ਹੁਣ ਤਾਂ ਬੋਲੀ ਪੰਜੇ ਕਰਨਾ ਬਸ। ਹਾਂ। ਝੂਟਾ ਮਾਰ ਹੁਣ, ਲੱਕ ਘੁਮਾ ਕੇ, ਹਾਂ, ਲੱਕ ਘੁਮਾ। ਬਸ, ਹੁਣ ਨਾ।
ਹੋ ਗਿਆ ਟਾਈਮ।
ਉਧਰ ਨਾ ਪੈਣ ਸਾਰੇ ਨਾ ਲੱਕ ਘੁਮਾ ਕੇ ਆ ਮਰ ਝੂਟਾ। ਦੋਵੇਂ ਲੱਕ ਖੋਲ ਕੇ। ਲੱਕ ਕੇ ਝੂਟੇ ਹੁੰਦੇ ਨੇ, ਲੱਤਾਂ ਝੂਟਾ, ਲੱਕ ਝੂਟਾ ਹੁੰਦਾ। ਆ ਕੱਟੀ ਗੇੜਾ ਆਪਣਾ ਹੁਣ ਕੱਢ ਦੇ ਬਸ। ਬਹੁਤ ਚੰਗਾ ਬਾਈ, ਬਾਹਰ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਆ ਫਿਰ। ਤੇ ਇਹਨੂੰ ਮੂੰਹ ਖਾ ਦਈਏ। ਓਕੇ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਹਨਾ। ਇਹਨੂੰ ਸ਼ੇਅਰ ਕਰ ਦਿਓ ਤੇ ਫੋਲੋ ਕਰ ਲਿਓ ਸਾਡੇ ਪੇਜ ਨੂੰ, ਠੀਕ ਆ। ਜੇ ਤਾਂ ਆ ਵੀ ਹੋਲ ਦਾ ਮੁੰਡਾ, ਮੈਂ ਮੰਨਵੀ ਦਾ, ਇਹ ਵੀ ਮੰਨਵੀ ਦਾ, ਨਾਰੀ ਦਾ। ਹੋਲ ਦਾ ਕਿਹੜਾ ਮੁੰਡਾ? ਅੱਛਾ, ਹੋਲ ਵਾਲਾ ਨਹੀਂ ਆਇਆ, ਠੀਕ ਆ, ਮੈਂ ਤੁਹਾਨੂੰ ਹੋਲ ਦੇ ਸਮਝ ਗਿਆ, ਸੰਗਾਲੇ ਦੇ ਪਿੰਡ ਦੇ। ਮੈਂ ਤੇ ਅੱਛਾ, ਕਾਲੇ ਦੀ ਗੱਲ ਕਰਦੇ ਤੂੰ। ਲਾ ਦੇ, ਲਾ ਦੇ ਹੱਥ ਤੂੰ, ਤੂੰ ਕੋਲ ਖੜਾ। ਹਾਂ, ਹਾਂ, ਜ਼ੋਰ ਕਰ ਭਰਾ, ਜ਼ੋਰ ਪੂਰੇ ਹੋ ਗਏ ਤਾਂ ਮਤ। ਹਾਂ, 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 ਥੱਲੇ ਹੱਥ ਕੌਣ ਮਾਰੂਗਾ ਭਲਵਾਨ?
ਆਹ ਕੀ ਕਰਦਾ? ਹੁਣ ਤੇਰਾ ਫੜਿਆ ਹੋਇਆ, ਬਾਹਰੇ ਕੱਢਣ ਦੀ ਕਿਉਂ ਲੋੜ ਕਰਦਾ? ਉੱਤੇ ਹੀ ਬੈਠ।
ਉਰੇ ਆਪਣਾ ਗੱਲ ਸੁਣ ਯਾਰ, ਆਹ ਬਾਂਹ ਪੈ ਗਈ ਥੱਲੇ, ਆਹ ਬਾਂਹ ਪੈ ਗਈ ਥੱਲੇ, ਹੱਥ ਭਾਲਦਾ, ਉਹ ਨੀਵਾਂ ਹੋ ਗਈ ਭਾ ਹੋਣੀ ਆ। ਇੱਥੋਂ ਆਪਾਂ ਉੱਪਰੋਂ ਧੱਕ ਕੇ ਥੱਲੇ ਹੱਥ ਮਾਰਨਾ ਮਾੜਾ ਜਿਹਾ, ਉੱਪਰੋਂ ਧੱਕੇ ਨਾਲ ਆਪੇ ਡਿੱਗ ਪੈਣਾ ਬੰਦੇ ਨੇ। ਉੱਪਰੋਂ ਆਪਾਂ ਬਗਲ ਪਾ ਕੇ ਐਂ ਕਿ ਇੱਕ ਨਹੀਂ, ਉਹਨੂੰ ਧੱਕ ਉੱਪਰੋਂ ਜ਼ੋਰ ਨਾਲ, ਫਿਰ ਥੱਲੇ ਮਾਰ, ਆਪੇ ਡਿੱਗ ਪੈਣਾ। ਠੀਕ ਆ? ਹਾਂ, ਹਾਂ, ਬਹੁਤ ਵਧੀਆ ਲਗਾਇਆ ਬਗਲ ਵਾਲਾ ਤੇ ਨਾ, ਹਾਂ, ਕੋਈ ਚੱਕਰ ਨਹੀਂ, ਜਦ ਜਿਵੇਂ ਰੋਜ਼ ਲੱਗੂਗੀ ਆਪੇ ਲੱਗਣ ਆ ਜਾਣਾ। ਹਾਂ, ਹੁਣ ਜ਼ੋਰ ਦੇ ਕਿੰਨਾ ਹੁੰਦਾ ਇੱਥੇ। ਹਾਂ, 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 ਨੀਵੀਂ ਨਹੀਂ ਪਾਉਣੀ, ਨੀਵੀਂ ਨਹੀਂ ਪਾਉਣੀ। ਹਾਂ, ਨੀਵੀਂ ਨਹੀਂ ਪਾਉਣੀ। ਓ ਹੋ ਹੋ ਹੋ।
ਹੋ ਗਿਆ ਜੀ, ਟਾਈਮ ਹੋ ਗਿਆ।
ਆਹੀ ਚੀਜ਼ ਆ।
ਮੈਂ ਤੁਹਾਨੂੰ ਕੱਲ੍ਹ ਵੀ ਕਹਿੰਦਾ ਮਗਰ ਹਟ ਜਾਓ, ਪਰ ਮਗਰ ਪਿੱਛੇ ਨੂੰ ਹਟੇਗਾ, ਹੱਥ ਲੱਗੂ ਹੀ ਲੱਗੂਗਾ। ਇਹਦਾ ਹੱਲ ਹੈ ਹੀ ਨਹੀਂ ਕੋਈ, ਇਹ ਮਗਰ ਆਪੇ ਕੱਲਾ ਹਟੇਗਾ। ਨੀਵਾਂ ਰੱਖੋ, ਨੀਵਾਂ। ਉਹ ਨੀਵੇਂ ਖੜੋ ਜਾਂ ਖੜੇ ਆ ਜਿਵੇਂ। ਲੈ, ਲੱਗ ਗਿਆ ਬਾਈ। ਇੱਥੇ ਖੜੋ ਪੋਜੀਸ਼ਨ ਤੇ ਪਹਿਲਾਂ ਹੀ ਖੜ ਕੇ। ਹਾਂ, ਪੋਜੀਸ਼ਨ ਤੇ ਖੜੋ, ਲੰਬਾ ਖੜੇ ਨਾ, ਝੁੱਕ ਕੇ ਖੜਿਆ ਕਰੋ। ਹਾਂ, ਝੁੱਕ ਕੇ ਖੜੋ ਫੇਰ। ਓਕੇ ਬਾਈ, ਇੱਥੇ। ਹਾਂ, ਉੱਪਰੋਂ ਕਿਵੇਂ ਫੜਨੇ ਆ ਮੂੰਹ ਤਾਂ ਆਪਣਾ। ਹਾਂ, ਟਿਕਾ ਕੇ ਹੌਲੀ। ਹੁਣ ਸੈੱਟ ਘੁਮਾ, ਸੈੱਟ ਦੋ ਨੰਬਰ ਸੈੱਟ ਖਿੱਚ। ਹਾਂ ਗਿਆਨੀ, ਤੈਂ ਚੜ੍ਹਨਾ ਪੁੱਤ। ਨਹੀਂ ਨਹੀਂ, ਗਿਆਨੀ, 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 ਜੇ ਚੜ੍ਹ ਜਾ ਤੇਰਾ ਜੱਫਾ ਸੀਗਾ ਇਹ। ਖੜ, ਖੜ, ਖੜ। ਹਾਂ, ਖੜਿਆ ਕਰੋ, ਇੰਨਾ ਟਾਈਮ ਨਹੀਂ ਹੈਗਾ, ਖੜਿਆ ਕਰੋ ਆਰਾਮ ਨਾਲ। ਬਹੁਤ ਵਧੀਆ, ਚੱਲ ਮਾਰ, ਨਿੰਮ ਕੇ ਰਿਹਾ ਕਰੋ। ਹਾਂ ਭੁਰਜੀ, ਹਾਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਬਹੁਤ ਵਧੀਆ। ਦਾਦਾ ਮਾਰ ਦੇ, ਚੱਲ ਵੀ ਜਾ ਕੇ ਵਿੱਚ ਕਰਾਂ। ਯਾਨੀ ਇੱਕ ਮਿੰਟ ਖੜੀਂ ਵੀਰੇ, ਖੜ ਜਾ। ਯਾਨੀ ਇਹਨਾਂ ਨੂੰ ਤਾਂ ਬਾਈ ਨਾ। ਜੈ ਬਜਰੰਗ ਬਲੀ। ਹਾਂ, ਹਾਂ, ਚਲ ਬਸ। ਬਹੁਤ ਵਧੀਆ, ਗੁੱਡ। ਉਰੇ ਆ, ਖੜ ਜਾ ਕਰੋ। ਹਾਂ, ਨਿੰਮ ਕੇ ਮਾੜਾ, ਨਿੰਮ ਕੇ ਆਦਤ ਪਾਓ, ਨਿੰਮ ਕੇ ਖੜਨ ਦੀ। ਬਹੁਤ ਵਧੀਆ, ਬਹੁਤ ਵਧੀਆ ਪੁੱਤ, ਸ਼ਾਬਾਸ਼, ਗੁੱਡ। ਇੱਧਰ ਵੀ ਮਾਰ ਦਿਆ ਕਰ ਮਾੜੀ ਜਿਹੀ, ਮੈਂ ਇੱਧਰ ਨੂੰ ਬੋਲਦਾ ਇਹਨਾਂ ਨੂੰ ਥੋੜ੍ਹੀ, ਮੇਰੀ ਗੱਲ ਟਿਕਾ ਕੇ ਰੇਡ ਪਾਉਣੀ ਆ। ਕਰ ਲਿਆ ਜਾਣਾ ਵੀ ਇਹਨੂੰ ਟੱਚ ਮਾਰਨਾ ਮੈਂ, ਉਹ ਲੱਗਣਾ ਚਾਹੀਦਾ। ਇੱਥੋਂ ਧਾਰ ਕੇ ਜਾਇਆ ਕਰੋ। ਇਹ ਵੀ ਇੱਕ ਹੋਆ। ਮੈंने ਪਾਣੀ ਫੜ ਲਾ ਦਿਆ ਕਰੋ, ਇੱਥੇ ਬੈਠਾ। ਪਾਣੀ ਪਿਲਾ ਦਿਆ ਕਰ, ਮਤਲਬ ਪੁੰਨ ਹੀ ਆ।
ਨਹੀਂ, ਨਹੀਂ ਲੱਗਿਆ ਨਹੀਂ ਵੀਰੇ, ਨਹੀਂ ਲੱਗਿਆ। ਨਹੀਂ ਲੱਗਿਆ,
ਨਹੀਂ ਲੱਗਿਆ ਤੈਨੂੰ। ਐਸੇ ਨਾ ਖਬੜੇ ਲੱਗਿਆ ਨਹੀਂ ਹੈਗਾ, ਪਤਾ ਸੀ। ਕੋਈ ਨਹੀਂ, ਉਹਨੇ ਵੀ ਜਾਨੇ ਕਰਨੀ ਆ ਅਪੀਲ। ਹਾਂ, ਲੱਗ ਗਿਆ। ਚੱਲ, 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 ਫੇਰ ਹੀ ਆ। ਹਾਂ, ਕੋਈ ਨੀ, ਚੱਲ, ਚੱਲ, ਹਾਂ, ਜ਼ੋਰ ਕਰ ਲਾ। ਹਾਂ, ਹਾਂ।
ਹਾਂ, ਕੈਂਚੀ ਨਾਲ ਥੋੜੇ ਹੱਥ ਬਗਲ ਟੋਪ ਕੇ ਥੱਲੇ ਆਹ ਪਾ ਲਾ। ਕੈਂਚੀ ਤਾਂ ਲਾਸਟ ਹੁੰਦਾ, ਕੈਂਚੀ ਤੂੰ ਡਿੱਗ ਗਿਆ, ਰੇਡਰ ਤਾਂ ਭੱਜ ਗਿਆ। ਆਪਾਂ ਰੇਡਰ ਸੁੱਟਣਾ ਥੱਲੇ, ਆਪ ਨਹੀਂ ਡਿੱਗਣਾ। ਜਾਫੀ ਦੇ ਇਹੀ ਕੰਮ ਆ। ਕੈਂਚੀ ਕਦੋਂ ਪਾਉਣੀ ਹੈ? ਜਦੋਂ ਤੇਰਾ ਪੂਰਾ ਤੂੰ ਐਂ ਬਗਲਾਂ ਭਰੀਆਂ, ਫੇਰ ਮਾੜੀ ਜਿਹੀ ਕੈਂਚੀ ਪਾ ਲਾ ਵੀ ਬੰਦਾ, ਉਹ ਵੀ ਬੰਦੇ ਨੂੰ ਆਪਦੇ ਉੱਪਰ ਸੁੱਟਣਾ ਕੈਂਚੀ ਪਾ ਕੇ। ਹੱਥ ਪਾ ਲਾ ਵਿੱਚ ਜੇ ਪਾਉਣੀ ਆ, ਹੁਣ ਕਸਰਤ ਕਰਨੀ ਆ। ਚੱਲ ਬਈ। ਗੁੱਡ। ਹਾਂਜੀ।
ਉਹ ਸਵਾਲ ਸਾਰਿਆਂ ਨਾਲੋਂ ਵੱਧ ਲੈਂਦੇ।
ਹਾਂ ਹਾਂ, ਉਹ ਸਵਾਦ ਲੈਣ ਹੀ ਆਇਆ ਸਾਰੇ। ਉਹ ਦੋ
ਤਾਂ ਹੀ ਹੌਸਲਾ ਬਣਦਾ ਖਿਡਾਰੀ ਦਾ।
ਇੱਕ ਦੋ ਕੁ ਨਾ, ਉਹਨਾਂ ਦੇ ਦੋ ਤਾਂ ਪਲੇਅਰ ਹੀ ਨੇ, ਆਪਣੇ ਬਹਾਨਾ ਲਾਈ ਬੈਠੇ ਆ।
ਖੜ ਕੇ ਖੜ ਕੇ ਦੱਬਿਆ ਨਹੀਂ ਤੇ।
ਦੋ ਤਾਂ ਪਲੇਅਰ ਹੀ ਨੇ।
ਦੱਬ ਉਹਨੂੰ ਕੇਰਾਂ ਦੱਸ।
ਕੇਰਾਂ ਉਹਨੂੰ ਨਾ, ਕੇਰਾਂ ਜਮਾਂ ਹੀ ਉਹਨੂੰ ਡੈੱਡ ਕਰਕੇ ਆ ਪੁੱਤ। ਜਿਹੜੇ ਚੁਸਤ ਜਾਫੀ ਮਗਰ ਉੱਠ ਖੜਦੇ ਹੁੰਦੇ ਆ।
ਪੂਰਾ ਦੱਬ ਗਿਆ, ਉਹ ਦੱਸ ਕੇ
ਹਾਂ, ਥੱਲੇ ਆ। ਜੇ ਨਹੀਂ ਦੱਬੇਗਾ, ਚੁਸਤ ਹੁੰਦਾ, ਉਹਨੇ ਮਾਰੇ ਗਿੱਟਾ ਤੇ ਫੇਰ ਉੱਠ ਖੜਨਾ ਤੇਰੇ ਮਗਰ ਹੀ। ਬਹੁਤ ਵਧੀਆ, ਬਹੁਤ ਵਧੀਆ। ਹਾਂ, ਬਾਂਹ ਫੜ।
ਆ ਗਿਆ, ਆ ਗਿਆ।
ਲੱਤ ਖਿੱਚ, ਹਾਂ। ਹੁਣ ਗਿਆ। ਆ ਵਿਸਲ ਨਾਲ ਫਿਰ ਸੁਣ ਜਾਂਦਾ, ਸੁਣਦਾ ਹੀ ਨਹੀਂ। ਬਹੁਤ ਵਧੀਆ, ਬਹੁਤ ਵਧੀਆ। ਦਮ ਲੈ, ਬਹਿ ਕੇ ਪਾਣੀ ਪੂਣੀ ਪੀ ਕੇ ਫੇਰ ਜਮਾਂ ਹੀ ਦਮ ਲੈ, ਉੱਧਰ ਫੇਰ ਲੱਗਿਆ ਕਰੋ ਜਾ ਕੇ ਵਿੱਚ। ਮਾੜਾ ਘਿਸ ਕੇ ਦਮ ਦਾ।
ਚਲੋ ਚਲੋ।
ਚੱਲ ਖੜ ਖੜ। ਹਾਂਜੀ, ਕੋਈ ਨਹੀਂ, ਪਾਈ ਲੈਣ ਦੇ, ਕੋਈ ਨਹੀਂ, ਇਹਨੂੰ ਅੱਜ ਕਰ ਲੈਣ ਦੇ ਮਾੜੇ। ਹਾਂ, ਫੇਰ ਦਮ ਲੈ ਕੇ 5 ਮਿੰਟ ਦਾ ਰੈਸਟ ਦੇ ਦਿੰਦੇ ਆ ਵਿੱਚ। 5 ਮਿੰਟ ਦੀ ਰੈਸਟ ਦੇ ਦਿੰਦੇ ਆ। ਹਾਂ, ਬਹੁਤ ਗਲਤ ਗੱਲ ਕਰਦਾ। ਚਲੇ ਗਿਆ, ਭੱਜ ਗਿਆ ਵੀ ਪੁੱਛ ਮੈਂ ਉੱਥੋਂ ਮੁੜਨਾ ਸੀਗਾ ਪੁੱਤ, ਉੱਥੋਂ ਮੁੜ ਦੀ ਬਾਂਹ ਫੜ ਕੇ। ਹੁਣ ਬਾਂਹ ਅੰਦਰ ਮੈਂ ਕਿੰਨੀ ਕੁ ਬਾਂਹ ਫੜੀ ਸਿੱਖ ਗਿਆ ਨਾ, ਬਾਈ ਨੂੰ ਪੁੱਛ ਲੈ, ਸਾਰਿਆਂ ਨਾਲੋਂ ਸੌਖੀ ਕੌਡੀ ਸਿੱਖ ਗਿਆ ਤੂੰ।
ਚੱਲ ਬਈ।
ਚਲੋ ਚਲੋ ਚਲੋ, ਪਿਆਰ ਨਾਲ। ਹਾਂ ਹਾਂ। ਗਿਆਨੀ ਨਾ, ਗਿਆਨੀ ਬਾਈ ਸੈੱਟ ਤੋੜ ਕੇ। ਬਾਈ ਗਿਆਨੀ ਨਾ ਦੇਖੀ ਸਹੀ ਤੂੰ, ਗਿਆਨੀ ਪਵਾਉਣਾ ਬਹੁਤ ਬੜੀ ਘਾਟ ਆ, ਇਹ ਨਹੀਂ ਕੱਢ ਰਿਹਾ। ਜਦੋਂ ਰੇਡ ਟੱਚ ਮਾਰ ਜਾਂਦਾ, ਸੱਟ ਛੱਡ ਕੇ ਐਂ ਕਰਦਾ ਮਗਰ।
ਬਹੁਤ ਹੀ ਮਾੜੀ ਗੱਲ ਆ।
ਹਾਂ, ਦੇਖ ਲਈ ਤਿੰਨ ਵਾਰ ਤਾਂ ਮੈਂ ਇੱਥੇ ਦੇਖ ਲਿਆ।
ਉਹਦੇ ਮਗਰ
ਮਗਰ ਮੁੜੇ ਉਹਦੇ। ਨਹੀਂ ਮੁੜੇ।
ਬੰਦਾ ਕਾਰੀਗਰ ਹੈ ਵੈਸੇ ਜਾਫੀ ਉਹ। ਹਾਂ, ਚੰਗਾ ਜੇ ਭੱਜ ਕੇ ਰੇਡਰ ਨਾ, ਉਦੋਂ ਭਾਵੇਂ ਫੇਰ ਬੜੀ ਸਹੀ ਪਊਗੀ। ਹੌਲੀ ਦਾ ਦੇਖੇ, ਹੌਲੀ ਦਾ ਫਿਰ ਖੜ ਜਾਂਦਾ ਬੰਦਾ, ਪੈਂਦੀ ਨਹੀਂ ਫਿਰ। ਉਹ ਦੇਖ ਲੈ ਕਿਵੇਂ ਡਾਂਗਾਂ ਵਾਂਗੂ ਖੜੇ ਆ ਵਿਚਾਲੇ ਬਈ। ਹੈ ਕੋਈ ਨਾ ਦੋ ਨੰਬਰ ਖੜਨ ਦਾ ਕੋਈ, ਜੇ ਇਹਨਾਂ ਨੂੰ ਕੋਈ ਪਿਆ ਹੈਗਾ?
ਉਹ ਤਾਂ
ਮੈਂ ਇਹਨਾਂ ਨੂੰ ਵੀਡੀਓ ਦਿਖਾ, ਮੈਂ ਇਹਨਾਂ ਨੂੰ ਪਹਿਲਾਂ ਕਹਿੰਦਾ ਨਹੀਂ ਵੀ ਵੀਡੀਓ ਦੇਖ ਲਓ ਤੁਹਾਡੀਆਂ, ਐਂ ਖੜ ਜਾਂਦੇ ਹੋ ਵਿਚਾਲੇ। ਜੇ ਕੋਈ ਚੱਜ ਦਾ ਰੇਡਰ ਬਸ ਕਸਮ ਲੱਗੇ ਸਾਰੀ ਉਮਰ ਕੌਡੀਆਂ ਪਾਈ ਤੁਹਾਡੇ ਤੇ ਬਈ। ਐਂ ਖੜੇ ਬੰਦੇ ਦੱਸਦੇ ਹੈ ਕੋਈ ਵਿੱਚ, ਮੈਂ ਹੱਥ ਲੈ ਹਾਂ, ਖੜਨਾ ਹੀ ਨਹੀਂ ਉਹਨਾਂ ਨੇ।
ਉਹ ਦੇਖੋ, ਉਹਦੇ ਨਾਲ ਨਿਕਲਿਆ ਕਿਵੇਂ ਖੜਾ।
ਨਵਾਂ ਪਤਾ ਨੀ ਕੋਈ ਨਵਾਂ ਟ੍ਰੈਂਡ ਚੱਲਿਆ, ਮੈਨੂੰ ਸਮਝ ਨਹੀਂ ਵੀ ਇੱਕ ਖੜਨ ਦਾ।
ਚਲੋ ਯਾ ਜੀ, ਕਿੱਧਰ ਦੇ ਲੋ। ਚੱਲ ਬਈ ਚੱਲ, ਪਾ ਤੇਰੀ।
ਜਿਹੜੀ ਗੱਲ ਕਰਨੀ ਆ ਉਹ ਨਹੀਂ। ਆ ਗਿਆ ਰੇਡਰ, ਮਿੱਟੀ ਦੇ ਹੋਰ ਪਾ ਲਓ। ਹਾਂ, ਇੰਨਾ ਨੀਵੇਂ ਰਹੋਗੇ ਨਾ, ਬੰਦਾ ਤੁਸੀਂ ਜਾਂ ਮਰਜ਼ੀ ਫੜ ਲਓ, ਜਾਂ ਮਰਜ਼ੀ ਬਗਲ ਵੀ ਇੰਨੇ ਨੀਵੇਂ ਦਾ ਪਰ ਹੋਊਗੀ। ਹਾਂ, ਓਏ ਉਹ ਗਲਤੀ ਆ, ਹਟਦਾ ਪਿੱਛੇ ਨੂੰ ਤੇ ਲੈ ਕਿੱਧਰ ਨੂੰ ਜਾ ਕੇ ਆ ਜੱਜ। ਬੰਦਾ ਆਇਆ ਨਾ ਜਾਫੀ ਦਾ ਬੜਕਾ ਮਾਰਦੇ ਆ। ਲੈ ਲੈ ਲੈ, ਇਹਨੇ ਕਹੀ ਮੈਂ ਰੇਡਰ ਹੰਭਾਊਂਗਾ। ਰੇਡਰ ਤਾਂ ਕੀ ਲਾਈਨ 'ਚ ਖੜੇ ਅੱਜ।
ਠੀਕ ਆ ਵੀਰੇ।
ਹਾਂ, ਉਹਨੇ ਪੌਣੇ ਸੌਖੀਆਂ ਨੇ ਹਟਾਉਣਾ, ਬਹੁਤ ਔਖਾ ਬਾਈ। ਬਾਈ, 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 ਸਹੀ ਗੱਲ ਆ। ਮੈਂ ਕੈਂਚੀ ਨਹੀਂ, ਕੈਂਚੀ ਨਹੀਂ, ਕੈਂਚੀ ਨਹੀਂ, ਕੈਂਚੀ ਨਹੀਂ। ਹਾਂ, ਜਾ ਆਖਿਆ ਕੋਈ ਸੈੱਟ ਤੇ ਬੰਦੇ ਖੜੇ ਇੱਕ ਹੈਂ।
ਤੁਹਾਡੀ ਪਹਿਲਾਂ ਹੀ ਸਾਡੇ ਮੈਨੂੰ ਨਹੀਂ ਕਹਿੰਦਾ, ਸੋਨੂੰ ਕਹਿੰਦਾ, ਤੁਹਾਡੀ ਜਿਹੜੀ ਖੜਨ ਵਾਲੀ ਲਗਾਈ ਆ ਉਹ ਵੀ ਗਲਤ ਆ। ਸੋਨੂੰ ਕਹਿੰਦਾ ਇਹ।
ਯਾਰ ਰੇਡਰ ਉੱਧਰੋਂ ਤੁਰ ਪਿਆ, ਕਿੰਨੇ ਨੇ ਉਹਦੇ ਕੋਲ ਟਾਈਮ ਕਿੰਨਾ? 30 ਸਕਿੰਟ ਨੇ।
ਦੇਖੋ ਸੋਨੂੰ, ਇਹ ਕੱਲ
ਤੁਸੀਂ ਉਹਨੂੰ 30 ਸਕਿੰਟ ਪਜ਼ਲ ਨਹੀਂ ਕਰ ਸਕਦੇ। ਤੁਸੀਂ ਚਾਰ ਉਹ ਇੱਕ ਆ, ਉਹਦੀਆਂ ਨਿਗਾਹ ਭੈਣ ਤਾਂ ਹੈ ਨਹੀਂ, ਤੁਹਾਡੀਆਂ ਅੱਠ ਨਿਗਾਹ ਨੇ।
ਜੱਫੇ ਲਾਉਣੇ ਸੌਖੇ ਨੇ। ਫੇਰ ਹਟਦੇ ਕਿਵੇਂ ਮਗਰ?
ਬੰਦੇ ਤੇ।
ਬੰਦਾ ਦੇਖੀ ਐਂ ਛੱਡ ਕੇ ਬੰਦਾ ਐ ਹੋ ਜਾਂਦੇ ਹੋ, ਰੇਡਰ ਆਉਂਦਾ ਉਹਨੇ ਤਾਂ ਜਦ ਤੁਸੀਂ ਸਿੰਗਲ ਰੇਡਰ ਛੱਡਤਾ ਤੁਸੀਂ ਯਾਰ, ਇੱਕ ਜਾਫੀ ਚੈਨ ਚੋਂ ਪਰੇ ਚਲੇ ਗਏ ਤਾਂ ਰੈਫਰੀ 65 ਦਊਗਾ ਵੀ ਸੈੱਟ ਤੋੜਤਾ, ਠੀਕ ਆ। ਦੂਜਾ ਹੁਣ ਲੱਗੂ ਟੱਚ। ਤੁਹਾਨੂੰ ਕੱਲ ਦਾ ਪਿੱਟਣਾ ਦਾ ਹੱਲ ਇੱਕ ਹੀ ਆ, ਇੱਕ ਡੰਗਾ ਦੇ ਇੱਥੇ ਨਹੀਂ।
ਇੱਕ ਕਹਿ ਕੇ ਜੱਫਾ ਨਹੀਂ ਲਵਾਉਂਦਾ ਇਹ। ਆ ਦੇਖ, ਮੈਂ ਇਹਨੂੰ ਕਹਿਣਾ ਕੁਛ ਆ ਦੇਖ।
ਹਾਂ।
ਜੱਫਾ ਨਹੀਂ ਲੱਗਣਾ।
ਜਾਂ ਦੋ ਨੰਬਰ ਮੂਹਰੇ ਤੱਕ ਤਾਂ ਉਹਦੇ ਮਗਰ ਹੋ ਜਾਣਾ।
ਜਦ ਸੈੱਟ 'ਚ ਖੜ ਗਏ ਤਾਂ ਨਾਲ ਦੇ ਕੰਨੀ ਵਾਲੇ ਨੂੰ ਇਹ ਗੱਲ ਕਹੋ ਵੀ ਇੱਥੇ ਆਇਆ ਤਾਂ ਮੈਂ ਲੱਗੂ, ਇੱਥੇ ਆਇਆ ਤੈਂ ਲੱਗਣਾ।
ਗੱਲਾਂ। ਬੋਲਦੇ ਨਹੀਂ ਹੈਗੇ ਬਾਈ, ਬੋਲਦੇ ਨਹੀਂ।
ਤੁਹਾਨੂੰ ਮੈਂ ਚੱਲਦੇ ਤੇ ਕਹੀ ਜਾਣਾ ਬੋਲੋ। ਬੋਲਣ ਦਾ ਮਤਲਬ ਕੀ ਆ? ਇੱਕ ਦੂਜੇ ਦੇ ਉਂਗਲੀ ਲਾਓ ਵੀ ਤੂੰ ਮੈਂ ਹੁਣ ਹੋਆ ਦਮ ਚ ਆ।
ਇੱਕ ਦੂਜੇ ਨੂੰ ਰੇਡਰ ਵੀ ਤਿੰਨ ਰੇਡਰ ਰੇਡਾਂ ਪਾਉਂਦੇ ਆ, ਤੈਨੂੰ ਪਤਾ ਵੀ ਆਹ ਜਾਫੀ ਮੈਂ ਰੇਡ ਪਾਉਣ ਗਿਆ ਵੀ ਇਹ ਨਾਲ ਦੇ ਨੂੰ ਦੱਸ ਬਾਈ, ਉਹ ਤੋਂ ਬਚੀ, ਐਂ ਕਰਦਾ ਹਨਾ, ਆਪਦੇ ਹਿਸਾਬ ਨਾਲ ਰੇਡ ਪਾਈ, ਇਹਨੂੰ ਦੱਬ ਕੇ ਪਾਈ। ਰੇਡਰਾਂ ਨੇ ਵੀ ਇੱਕ ਦੂਜੇ ਨੂੰ ਦੱਸਣਾ। ਜਾਫੀਆਂ ਦਾ ਕੀ ਹੁੰਦਾ? ਜਾਫੀਆਂ ਦਾ ਤਾਲਮੇਲ ਨਹੀਂ ਹੈਗਾ।
ਤੁਹਾਡਾ ਤਾਲਮੇਲ ਜਾਫੀਆਂ ਦਾ, ਤੁਸੀਂ ਬੰਦਾ ਫੜੇ ਨਹੀਂ ਸਕਦੇ ਯਾਰ।
ਪਜ਼ਲ ਹੋਈ ਜਾਂਦੇ।
2 ਨੰਬਰ, ਪਹਿਲੀ ਗੱਲ ਕੰਨੀ ਨਾਲ ਤੁਸੀਂ ਬੰਦਾ ਫੜ ਲਓਗੇ, 2 ਨੰਬਰ ਤੁਸੀਂ ਜਮੀ ਕੰਡਮ ਕਰ ਖੜਾਏ ਹੋਏ ਆ, ਹਨਾ? 2 ਨੰਬਰ ਕੰਡਮ ਨੇ ਨਾ, ਜਦ ਉਹਨੂੰ ਬੰਦਾ ਫੜਾਉਣਾ ਹੀ ਨਹੀਂ ਆਪਾਂ ਨੇ, ਆਪ ਆਪਾਂ ਲੱਗੀ ਜਾਣਾ ਇਹਨੂੰ, ਫਾਇਦਾ ਕੀ ਖੜਾਇਆਂ ਦਾ?
ਤੁਸੀਂ ਫੁੱਲਦੇ ਹੋ, ਜਿਹੜੇ ਥੱਕਦੇ ਹੋ, ਸਮਝੋ ਅਸੀਂ ਅਣਫਿੱਟ ਆ, ਤੁਸੀਂ ਜੱਫਾ ਲੋਟ ਨਹੀਂ ਹੋਵੇ।
ਹਾਂ।
ਜੇ ਫਿੱਟ ਹੋ ਕੇ ਲਾਵੋਗੇ, ਥੱਕਦਾ ਨਹੀਂ ਬੰਦਾ।
ਥੱਕਦਾ ਨਹੀਂ ਬਾਈ।
ਉਹਦਾ ਵਿੱਚ ਖੜੂ ਜਾਂਦੇ, ਜਿਹੜੇ ਜੱਫਾ ਲਾ ਕੇ ਵਿੱਚ ਖੜੂ। ਤੁਸੀਂ ਜਿਹੜਾ ਪਜ ਲਾਉਂਦੇ ਹੋ, ਥੱਕਦੇ ਹੋ, ਸਿਰਫ ਕਾਮਲੀ ਕਬੱਡੀ ਖੇਡਦੇ ਹੋ, ਕਾਮਲੀ, ਤਾਂ ਥੱਕਦੇ ਹੋ।
ਨਹੀਂ, ਜੇ ਤੁਹਾਨੂੰ ਦਮ ਚੜ੍ਹ ਗਿਆ, ਕੰਨੀ ਲਾ ਕੇ ਖੜ ਜਾਓ, ਬੰਦਾ ਆਉਂਦਾ, ਉਹਨੂੰ ਡਾਜ ਮਾਰੋ, ਇੱਥੋਂ ਆਹ ਡਾਜ ਮਾਰਤੀ, ਜਾਂ ਬੰਦਾ ਆਉਂਦਾ, ਇਹਦੇ ਮਗਰ ਹੋ ਜਾ, ਇਹਨੂੰ ਮੂਹਰੇ ਕਰ ਦੇ, ਦੋਏ ਪੱਟ ਫੜ ਜਾਂਦੇ।
ਮਨਜੀਤ ਸਿੰਘ ਤਾਂ ਮੁੜਨਗੇ ਜੇ ਵਿੱਚ ਪੱਟਾਂ ਦੇ ਜਾਣ।
ਹਾਂ।
ਆ ਜਾ ਜੀ ਤਾਂ ਹੋ।
ਹਾਂ।
ਜਦ ਇੱਥੇ ਜਾ ਕੇ ਪਿੱਛੇ ਪਾਵਰ ਨਹੀਂ ਰਹਿੰਦੀ, ਮੁੜਨ ਦੀ।
ਫੇਰ ਮੁੜਦੇ ਹੋ, ਆਏਂ ਕਰਕੇ ਮੁੜਦੇ ਹੋ, ਆਏਂ, ਆਏਂ। ਇੱਕ ਨਹੀਂ, ਉਹਨਾਂ ਮੁੜਨਾ, ਮੁੜ ਇੱਥੇ ਹੀ ਰਹਿਣਾ।
ਪਤਾ ਕਿਵੇਂ ਮੁੜਿਆ ਦੋ ਵਾਰ ਆਏਂ ਦਾ।
ਨੈਸ਼ਨਲ ਚੱਲ ਖੇਡਿਆ ਨੂੰ, ਖੇਡਿਆ ਨਾ, ਕਿੱਥੇ, ਇੱਥੇ ਰੱਖ ਦੇਣਾ ਬੰਦੇ ਨੂੰ, ਇੱਥੇ ਹੀ ਖੜਨਾ ਬੰਦਾ। ਜੇ ਇੱਥੋਂ ਤੂੰ ਐਂ ਚੱਕ ਲਿਆ, ਡਾਂਗ ਤੁਹਾਡੇ ਪੁੜਿਆਂ ਦੇ ਪੈਂਦੀ ਆ।
ਹੁਣ ਤੁਸੀਂ ਸਾਨੂੰ
ਉਹ ਕਾਹਦੇ ਫੁੱਟ, ਤਾਂ ਹੀ ਪੱਟਾਂ ਫੁੱਟ ਕਰ ਬਣਦਾ।
ਸਾਨੂੰ ਐਂ ਦੱਸ ਦਿਓ, ਤੁਹਾਨੂੰ ਦੱਸਤਾ ਪੁੱਤ ਪਿਆਰ ਨਾਲ ਦੱਸਤਾ ਵੀ ਹੁਣ ਡੰਡਾ ਚੱਕੀਏ ਕਿ ਨਾ? ਹੈਂ?
ਚੱਕਣਾ ਹੀ ਪਊਗਾ।
ਹਾਂ, ਫੇਰ ਚੱਕਣਾ ਪਊ ਕਿ ਨਹੀਂ, ਨਹੀਂ ਤਾਂ ਫਿਰ ਪੁੱਤ ਮਗਜ ਮਾਰਦੇ।
ਤੂੰ ਨਵਾਂ ਜਾਫੀ ਆ, ਤੈਨੂੰ ਸਿੱਖਣਾ ਟਾਈਮ ਆ, ਤੇ ਇਹਨਾਂ ਦੀ ਆਦਤ ਪੱਕੀ, ਇਹ ਆਦਤ ਕਦੇ ਨਾ ਪਕਾਈਂ। ਆਹ ਇੱਕਣ ਕਦੇ ਨਹੀਂ ਖੜਨਾ, ਆਹ ਤਾਂ ਮੈਨੂੰ ਸਭ ਕੁਝ ਕੋਈ ਤੁੱਕੇ ਨਹੀਂ, ਆਹ ਤਾਂ ਮੈਨੂੰ ਕੋਈ ਤੁੱਕੇ ਨਹੀਂ ਖੜਦੇ। ਉਹ ਤੋਂ ਰੇਡਰ ਆ ਗਿਆ, ਤੁਸੀਂ ਆਹ ਦਿਖਾਇਆ, ਆਹ ਕਿਹੜਾ ਤੁੱਕਾ? ਰੇਡਰ ਨੂੰ ਸੌਖਾ ਵੀ ਯਾਰ, ਲੰਬਾ ਖੜਾ।
ਕੱਲਾ ਘੁੰਮਣਾ ਜ਼ਰੂਰੀ ਨਹੀਂ। ਰੇਡਰ ਦੀ ਕਈ ਦੀ ਕਮਜ਼ੋਰੀ ਆਉਂਦੇ ਦੀ ਉਹ ਹੁੰਦੀ ਆ। ਤੁਸੀਂ ਤਾਂ ਬੈਕ ਮੁੜਨਾ ਸ਼ੁਰੂ ਕਰ ਦਿੰਦੇ ਹੋ। ਬੈਕ ਕਿਉਂ ਆ ਖੜਾ? ਉਹ ਉੱਥੇ ਆਉਂਦਾ ਦੀਂਹਦਾ ਆਪਾਂ ਨੂੰ, ਉਹ ਰੇਡਰ ਆ, ਉਹ ਸੁੰਨੀ ਛੱਡੀ ਹੋਈ ਆ, ਉਹਨੂੰ ਚੁੰਬੜ ਚੋਂ ਫੜਨਾ ਤਾਂ ਭੈਣ ਚੋਦ ਦਾ ਬੰਦਾ ਹੀ ਆ।
ਇੱਕ ਗੱਲ ਹੋਰ ਦੇਖਿਓ।
ਹਾਂ, ਹਾਂ, ਤੁਸੀਂ ਮਗਰ ਨੂੰ ਤੁਰ
ਹਾਂ, ਉਹ ਗੱਲ ਬਾਈ ਜੀ ਕਿੰਨੀ ਮਾੜੀ ਆ ਬਾਈ, ਰੇਡਰ ਉੱਥੋਂ ਤੁਰਨਾ, ਇਹਨੇ ਪਹਿਲਾਂ ਹੀ ਆ ਮਗਰ ਨੂੰ।
ਉਹੀ ਕਹਿਣਾ ਮੈਂ ਇਹਨਾਂ ਨੂੰ।
ਓਏ, ਉਹਨੂੰ ਇੱਥੇ ਆਉਣ ਤੋਂ ਪਹਿਲਾਂ ਉਹਨੂੰ ਪਤਾ ਲੱਗੇ ਵੀ ਜਾਫੀ ਖੜੇ ਆ, ਉਹਨੂੰ ਕਰਨ ਦੋ ਕੁਛ, ਹਨਾ? ਜੇ ਤੁਹਾਨੂੰ ਐਂ ਕਰਕੇ ਫੇਰ ਤੁਸੀਂ ਮਗਰ ਨੂੰ ਹਟੋ।
ਮੈਂ ਤੁਹਾਨੂੰ ਦੱਸਾਂ ਕੀ ਕਹਿੰਦੇ, ਪਾਇਓ ਚੋਟੀ।
ਹਾਂ।
ਤੁਸੀਂ ਜਦੋਂ ਆਹ ਰੇਡਰ ਚੱਲੇ।
ਹਾਂ, ਹਾਂ।
ਉਹ ਤੋਂ ਜੇ ਰੇਡਰ ਇੱਧਰ ਨੂੰ ਆ ਤਾਂ ਇੱਧਰ ਘੁਮਾਓ ਚਾਹੇ।
ਘੁਮਾ ਲਓ, ਹਾਂ।
ਜੇ ਇੱਧਰ ਨੂੰ ਆ ਤਾਂ ਆਹ ਘੁਮਾਓ।
ਆਹ ਘੁਮਾ ਲਓ।
ਇਹ ਨਹੀਂ ਵੀ ਊਂ ਮਗਰ ਤੋਂ ਸਿੱਖਣਾ ਹੈ, ਤੁਹਾਨੂੰ ਪਿਆ ਤਾਂ ਮੈਂ ਜੱਫਾ।
ਬਾਈ। ਆ ਮੇਰੇ ਕੰਨੀ ਲਾਈ ਇੱਧਰਲੀ। ਓਏ, ਕਾਲੇ, ਕੰਨੀ ਫੜੀ ਇੱਧਰਲੀ। ਆ ਦੇਖ, ਮੈਂ 2 ਨੰਬਰ ਖੜਾ ਉਰੇ, ਇੱਥੇ ਖੜਾ 2 ਨੰਬਰ।
ਮੈਂ ਇੱਥੇ ਆਉਂਗਾ।
ਇਹਨੇ ਮੇਰੇ ਮਗਰ ਆਉਣਾ, ਮੈਂ 2 ਨੰਬਰ ਖੜਾ, ਇੱਕ ਮਿੰਟ ਦੇਖੀਂ, ਆ ਜਾ।
ਫੇਰ ਮੈਂ ਮੁੜਦਾ ਇੱਥੇ।
ਹਾਂ।
ਗਲਤ ਆ, ਤੁਸੀਂ ਇੱਥੇ ਆਉਣਾ, ਇੱਥੇ ਤਾਂ ਭੈਣ ਦਾ ਯਾਰ ਇਹਨੂੰ ਵੀ ਨਹੀਂ ਫੜਾਉਣਾ।
ਵੀ ਉਹ ਗਿਆ ਨਹੀਂ ਉਹਨਾਂ ਜਿੰਨਾ ਮਗਰੋਂ ਤੁਸੀਂ ਖਿੱਚਦੇ ਹੋ। ਇਹ ਦੇਖ ਲਓ,
ਇੱਥੋਂ ਇੱਥੇ ਖੜ।
ਹਾਂ।
ਇਹਨੂੰ ਇੱਥੇ ਛੱਡ।
ਇੱਥੇ ਖੜਾ, ਮੈਨੂੰ ਆ ਦੇ, ਲੈ, ਆ ਗਿਆ, ਲੱਗੇ ਹੱਥ ਨੂੰ ਕਿਵੇਂ ਲੱਗਦਾ।
ਇਹਨੂੰ ਦੱਸੋ, ਆਹ ਕੰਨੀ ਵਾਲਾ।
ਪਤਾ ਹੀ ਹੈ ਬਾਈ, ਬੋਲਣਗੇ, ਹਾਂ। ਹਾਂ।
ਕਹਿ ਵੀ ਲੱਗ ਤੂੰ।
ਲੈ, ਇੱਥੇ ਮੈਂ ਇੱਕ ਡਿੰਗ ਭਰਨੀ ਆ, ਮੈਂ ਪੁੱਠਾ ਕਰ ਦੇਣਾ ਜਿਹੜੀ ਫੜ ਕੇ ਤੁਹਾਡਾ ਜਮਾਂ ਹੀ ਬੁੱਕਲ ਚ ਆ ਜਾਣਾ ਬੰਦਾ। ਜੇ ਤੁਸੀਂ ਬੋਲਣਾ ਹੀ ਨਹੀਂ, ਤੁਸੀਂ ਦੱਸਣਾ ਹੀ ਨਹੀਂ, ਉਹਦਾ ਕੋਈ ਫਾਇਦਾ ਨਹੀਂ। ਇੱਕ ਗੱਲ ਹੋਰ ਸੁਣੋ।
ਇੰਨਾ ਮਗਜ ਮਾਰੇ ਦਾ ਤਾਂ ਫਾਇਦਾ ਜੇ ਤਾਂ ਸਾਨੂੰ
ਫੜੀ ਕਾਰੇ, ਕਾਰੇ ਫੜੀ। ਹੈਲੋ ਬਾਈ, ਇੱਧਰ ਆਹ ਦੇਖੋ, ਇੱਕ ਤੁਹਾਨੂੰ ਮੈਂ ਦੱਸਦਾ ਗੱਲ। ਸੈੱਟ ਕਿਹਨੇ ਘੁਮਾਉਣਾ ਹੁੰਦਾ? ਕੰਨੀਆਂ ਤਾਂ ਸਿਰਫ ਖੜੇ ਨਾ ਕਰੇ, ਨੀਮ ਨੀਮ ਖੜਿਆ। 2 ਨੰਬਰ ਨੇ ਸੈੱਟ, ਇਹਨੇ ਇੱਧਰ ਨੂੰ ਖਿੱਚਣਾ, ਇਹਨੇ ਐਂ ਖਿੱਚਣਾ, ਇੱਧਰ ਨੂੰ ਖਿੱਚਣਾ, ਐਂ, ਐਂ। 2 ਨੰਬਰ ਨੇ ਖਿੱਚਣਾ। ਸੈੱਟ ਜਾਂ ਫਸਾਊਗਾ, 2 ਨੰਬਰ ਫਸਾਊਗਾ ਵੀ ਆ ਕੇ ਲਾਈਨ ਨਾਲ। ਨਹੀਂ ਤੁਸੀਂ 2 ਨੰਬਰ ਨੇ ਦੇਖਿਆ ਮਗਰ ਲਾਈਨ ਆ ਗਈ, ਪਹਿਲੇ ਹੀ ਮੋੜਾ ਵੱਟ ਦੇਣਾ ਹੈ। 2 ਨੰਬਰ ਨੇ ਵੱਟਣਾ, ਇੱਧਰ ਨੂੰ ਖਿੱਚਣਾ, ਉਹ 2 ਨੰਬਰ ਨੇ ਖਿੱਚਣਾ, ਇੱਧਰ ਨੂੰ ਖਿੱਚਣਾ ਤਾਂ ਆਹ 2 ਨੰਬਰ ਨੇ ਖਿੱਚਣਾ।
ਨਿਗਾਹ ਤੁਹਾਡੀ ਰੇਡਰ ਦੇ ਅੱਖਾਂ 'ਚ।
ਹਾਂ।
ਨਾ ਕਿ ਲਾਈਨ ਵੱਲ।
ਅਸਲ ਵਿੱਚ ਨਾ ਹੁਣ ਅਸੀਂ ਕਾਲਖੇ ਟੀਮ 'ਚ ਬਾਈ 10 ਸਾਲ ਇਕੱਠੇ ਖੇਡੇ ਆਂ, ਸਾਰੇ ਜਾਫੀ ਇਕੱਠੇ ਖੇਡੇ ਇੱਕੋ ਹੀ, ਹੈ ਨਾ। ਸਾਨੂੰ ਪਤਾ ਸੀ, ਉਹ ਲਾਈਨ ਤੋਂ ਜਾਣ ਤੋਂ ਪਹਿਲਾਂ ਹੀ ਮੈਨੂੰ ਪਤਾ ਹੁੰਦੀ ਵੀ ਜਾਫੀ ਨੂੰ ਮੋੜਨਾ, ਕੋਈ ਨੂੰ ਬੋਲਣ ਦੀ ਲੋੜ ਵੀ ਨਹੀਂ ਸੀ, ਪਹਿਲਾਂ ਹੀ ਐਂ ਟਰਨ ਲੈ ਲੈਣੀ ਐ, ਪਹਿਲਾਂ ਹੀ ਟਰਨ ਲੈਣੀ। ਅਵਲਾ ਤਾਂ ਜਾਫੀ ਦਾ, ਰੇਡਰ ਦਾ ਕੰਮ ਪਹਿਲਾਂ ਹੀ ਹੋ ਜਾਂਦਾ ਸੀਗਾ।
ਤੇਰੇ 'ਚ ਘਾਟ ਆ ਪੁੱਤ, ਤੈਨੂੰ 3-4 ਸਾਲ ਹੋ ਗਏ ਖੇਡਦੇ ਨੂੰ, ਤੇਰੇ ਕੋਲ ਬਿਲਕੁਲ ਘਾਟ ਆ ਇਹ।
ਹਾਂ।
ਤੂੰ ਵੀ ਉਹ ਤੂੰ ਕਿਆ ਕੰਮ ਨਹੀਂ ਸਿੱਖਦੇ।
ਲੱਗਣ ਦੀ ਸਹੀ ਆ, ਸੈੱਟ ਘੁਮਾਉਣ ਦੀ ਘਾਟ ਆ। ਲੱਗ ਸਹੀ।
ਆਹ ਤਾਂ ਯਾਰ ਕੋਈ ਮੈਨੂੰ ਤੁੱਕੇ ਨਹੀਂ ਦੇਖੀ, ਉਹ ਨਿਉਂਪਰ ਵਾਲਾ ਵੀ, ਆਹ ਤਾਂ ਮੈਨੂੰ ਕੋਈ ਤੁੱਕੇ ਦੇਖੀ, ਐਂ ਖੜ ਕੇ ਆਂਦਾ, ਆਹ ਕਿਹੜਾ ਮਗਰ ਆਇਆ?
ਭੈਣ ਚੋਦ 35 ਕਿਲੋ ਵਾਲਾ ਮਾਲ ਭੱਜਦਾ ਸੀ, 5 ਸਾਲ ਤੱਕ ਨਹੀਂ ਦਿੰਦਾ। ਐਡਾ ਐਡਾ ਕਲਾਕਾਰ ਸੀ ਤੈਨੂੰ ਲਾ।
ਇੱਕ ਨਾ ਬਾਈ ਨਾ ਹਲਵਾਇਆ ਕਰੀ, ਇੱਥੇ ਖੜਾ ਗਿਆ ਚੱਕਦਾ, ਆਹ ਮਗਰ ਆਹ ਮੂਹਰੇ, ਜਿਵੇਂ ਉਹ ਕਰਦੇ ਆ ਨਾ, ਆਹ ਪੰਜਿਆਂ ਦੇ ਰਹਿ ਕੇ ਮਗਰ ਮੂਹਰੇ ਮਗਰ, ਫੇਰ ਥੋੜਾ ਫੁੱਟਵਰਕ ਬਣਦਾ।
ਉਹਦੇ ਗੁੱਟ ਫੜ ਕੇ ਬੰਦੇ ਦੇ ਗੁੱਟ ਨਾਲ ਹੀ ਐਂ ਬੈਕ ਖੜ ਜਾਂਦੇ ਸੀ।
ਇਹ ਹੁੰਦਾ ਵੀ ਬੈਕ ਕੇ ਮੁੜਨਾ, ਜੇ ਜਾਣਾ ਨਹੀਂ, ਜਾਓ ਤੇ ਫਿਰ ਜਾਓ ਕਿੱਧਰ? ਜਾਣਾ ਕਦੋਂ ਪਤਾ ਦੇਖੋ, ਜਦੋਂ ਰੇਡਰ ਇਹ ਇੱਥੋਂ ਆਹ ਹੋ ਗਿਆ, ਫੇਰ ਰੇਡਰ ਕਿੱਥੇ ਜਾਊ?
ਹਾਂ।
ਜਦੋਂ ਰੇਡਰ ਇੱਥੋਂ ਕਨਾ ਐਂ ਕਰਦਾ, ਐਂ ਕਰਦਾ, ਜਦ ਖੁੱਤ ਨੂੰ ਜਾਣਾ।
ਤੁਹਾਡੇ ਅੱਠ ਅੱਖਾਂ ਨੇ, ਉਹਦੇ ਦੋ ਨੇ। ਹੁਣ ਤੁਸੀਂ ਚਾਰ ਅੱਖਾਂ ਨਾਲ ਤਾਂ ਉਹਦਾ ਧਿਆਨ ਭੜਕਾ ਸਕਦੇ ਹੋ। ਚਾਰ ਨਾਲ ਚਾਰ।
ਡਾਹ ਨਹੀਂ ਮਾਰਦੇ, ਪਤਾ ਕੀ ਕੰਨੀਆਂ ਦਾ ਕੰਮ ਕੀ ਆ? ਪਹਿਲਾਂ ਉਹਨੂੰ ਹਿਲਾਉਣਾ ਰੇਡਰ ਨੂੰ, ਆਹ ਦੇਖ, ਆਹ ਡਾਹ ਆ। ਹਾਂ, ਪੈਂਦਾ ਕੋਈ ਨਿਕਾਉਣੇ ਹੋ। ਉੱਠੋ, ਮੱਛਰ ਹੁੰਦਾ, ਉੱਠੋ, ਉੱਠੋ, ਉੱਠੋ।
ਲਾਓ ਕਰਾਂ ਹੁਣ ਤਾਂ।
ਲਾਓ ਕਰਾਂ। ਗਿਣ ਕੇ 10-10 ਪਾ ਦਿਓ ਕਰਾਂ, ਆਰਾਮ ਨਾਲ ਟਿਕਾ ਕੇ, ਕੋਈ ਉਹ ਨਹੀਂ ਕਰਨਾ।
ਪੰਜ ਪੰਜ ਰੇਡਰ ਨੇ।
ਟਾਈਮ ਲਾ, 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 ਲਾ। ਚੱਲ ਬਈ। ਹੁਣ ਸੈੱਟ ਬਣ, ਹਾਂ, ਬੋਲ ਕੇ। ਕੋਈ ਨਹੀਂ, ਕੋਈ ਨਹੀਂ। ਹਾਂ, ਕੋਈ ਚੱਕਰ ਨਹੀਂ। ਡਾਹ ਵੀ ਦੇਖੋ ਵੀ ਡਾਹ ਤੇ ਕੱਢਦਾ। ਹਾਂ, ਕੋਈ ਨਹੀਂ, ਕੋਈ ਨਹੀਂ, ਇਹ ਓਪਰਾ ਲੱਗੂਗਾ ਥੋੜਾ ਜਿਹਾ। ਫੇਰ ਖੜੇ, ਹਾਂ।
ਇੱਕ ਤਾਂ ਸਪੇਅਰ ਖੜਾ, ਜਾਓ, ਪਾਣੀ ਲੈ ਜਾਓ ਉਹਦੇ ਕੋਲ।
ਪਾਣੀ ਲੈ, ਪਾਣੀ ਓਏ। ਹਾਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਅੱਖ 'ਚ ਉਂਗਲ ਨਹੀਂ ਮਾਰਨੀ ਓਏ। ਹਾਂ, ਬਹੁਤ ਵਧੀਆ। ਉਹਨੂੰ ਕਾਲੇ ਵਾਲੇ ਨੂੰ ਵੀ ਬਹੁਤ ਆਸ ਸੀ, ਕਾਲੇ ਨੂੰ, ਇੱਥੇ ਵਾਲੇ ਨੂੰ ਭਲ ਮਾਰ, ਐਂ ਮਾਰਦਾ ਸੀ ਹੱਥ ਅਗਲੀ ਦੇ ਉਂਗਲਾਂ 'ਚ, ਭੈਣ ਚੋ ਅੱਖਾਂ 'ਚ। ਸਾਫ਼ ਹੀ ਸਾਫ਼। ਬਾਈ ਤਾਂ ਮੈਨੂੰ ਦੇ ਲੈਣਾ ਤਾਂ ਮੈਂ ਕਦੇ ਥੱਪੜ ਮਾਰਿਆ ਕਿਸੇ ਦਾ? ਕਦੇ ਵੀ ਨਹੀਂ, ਕਦੇ ਵੀ, ਐਂ ਮਤਲਬ ਹੀ ਨਹੀਂ।
ਦੋ ਗਲਤੀਆਂ ਕਰ ਗਿਆ ਤੂੰ।
ਉਹ ਇੱਕ ਰੇਡ ਮਿਸ ਕਰਾਓ, ਇੱਕ ਟੱਚ ਉਹਦਾ, ਦੂਏ ਟੱਚ ਭਰ ਕੇ ਮਾਰੂਗਾ। ਆਹ ਦੇਖ, ਇਹੋ ਜਿਹੇ ਨੂੰ ਲੱਗਣ ਦਾ ਫਾਇਦਾ ਹੁੰਦਾ 2 ਨੰਬਰੋਂ। ਬਾਈ, 2 ਨੰਬਰ ਲੱਗਣ ਦਾ, ਭੁਰਜੀ।
ਨਾ, ਨਾ ਲੱਗ।
ਖੜ ਜੀਂ ਵਿੱਚ, 2 ਨੰਬਰ ਤੇ ਖੜ ਜਾ ਭੁਰਜੀ। ਉਹ ਬਾਹਾਂ ਨਾ ਖਿੱਚੀਆਂ ਹੋਈਆਂ ਨੇ, ਮਸਲ ਖਿੱਚੇ ਨੇ ਬਾਹਾਂ ਦੇ, ਉਹ ਦਰਦ ਕਰਦੀਆਂ ਨੇ। ਉਹ ਗੋਲੀ ਨਾਲ ਹਟ ਗਈ ਸੀ ਗੱਲ। ਤੇ ਬਾਹਾਂ ਹਟੀਆਂ ਕਿਵੇਂ ਰਾਤ?
ਹੋ ਗਿਆ, ਕੈੜਾ ਜਿਹਾ ਹੋ ਕੇ ਫੇਰ ਲੱਗ ਗਈਆਂ ਦੋ।
ਨਹੀਂ, ਰਾਤ ਗੋਲੀ ਤਾਂ ਹਟੀਆਂ ਨਹੀਂ। ਇੱਥੋਂ ਲਈ ਗੋਲੀ ਤੈਨੂੰ ਮੈਂ ਦਵਾਂ, ਚੱਲ ਮੈਡੀਕਲ ਸਟੋਰ ਤੋਂ। ਹਟੀਆਂ ਕਿਵੇਂ ਨਹੀਂ ਯਾਰ? ਪੈਰਾਂ ਨਾਲ ਗੋਲੀ ਦੂਜੀ ਲੈ ਲਾ ਆਪਣੀ, ਤੇ ਕੀ ਆ ਨਾ, ਜਿਹੜੀ ਆ ਆਉਂਦੀ ਨਿਮਸੁਲਾਈਡ ਗੋਲੀ, ਹਰ ਸਭ ਮਤਲਬ ਨਹੀਂ ਦੁਖਣੀ ਬਾਹਾਂ। ਪੇਨ ਕਿਲਰ ਹੀ ਆ ਉਹ ਸਭ ਜੋੜਾਂ ਵਾਸਤੇ, ਨਾੜਾਂ ਵਾਸਤੇ। ਹਾਂ, ਬਹੁਤ ਵਧੀਆ। ਮਾੜਾ ਸਾਈਡ ਤੇ। ਹਾਂ, ਇੱਥੋਂ।
ਆਹੀ ਕੰਮ ਇਹ ਕਰਦਾ ਇੱਥੇ ਹੀ।
ਦੋ ਤੂੰ ਕਰ ਗਿਆ, ਦੋ ਇਹ ਕਰ ਗਿਆ, ਮੈਚ ਗਿਆ।
ਜ਼ੋਰ ਤਾਂ ਰੇਡਰ ਦਾ, ਕਮ ਸੇ ਕਮ ਜ਼ੋਰ ਤਾਂ ਹੋਵੇ। ਹਾਂ, ਬਸ, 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 ਬਹੁਤ ਵਧੀਆ, ਵਧੀਆ। ਬੋਲ ਕੇ, ਬੋਲ ਕੇ। ਹਾਂ, ਕੋਈ ਨਹੀਂ, ਬੋਲੋ ਕਾ ਆ ਜਾਣ ਦੇ, ਕੋਈ ਨਹੀਂ। ਖਾ ਲੈਣ, ਹਾਂ, ਖਾ ਲੈਣ ਦੇ, ਕੋਈ ਨਹੀਂ। ਹਾਂ, ਡਾਈ ਵਧੀਆ ਮਾਰਦਾ ਜੀ। ਨੇ ਨਾ ਪੱਟਾਂ ਦੇ ਵਰਕ ਆ ਥੋੜੇ, ਪੱਟ ਥੋੜੇ ਲਿੱਸੇ ਨੇ, ਪੱਟ ਲਿੱਸੇ ਨੇ ਥੋੜੇ ਮੁੰਡੇ ਦੇ।
ਕੋਈ ਨਾ, ਮੇਰਾ ਮੇਰਾ ਹੈ ਨਹੀਂ।
ਆਹ ਉਹਦੇ ਢੂਹੀ।
ਚੱਲ, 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 ਚੱਲ। ਪਾ ਦੇ, ਪਾ ਦੇ। ਲਾ ਜ਼ੋਰ ਕਰਾਂ। ਹਾਂ, ਪਾ ਕਰਾਂ। ਦੇਖ ਹੀ ਲਾਉਂਦਾ ਹੱਥ। ਹਾਂ, ਲੱਗ ਗਿਆ ਲੈ। ਹਾਂ, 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 ਹਾਂ। ਖਿੱਚ, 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 ਹਾਂ। ਖਿੱਚ। ਲੱਤ, ਲੱਤ, ਲੱਤ ਚੱਕ, ਲੱਤ ਮੂਹਰਲੀ, ਮੂਹਰਲੀ ਲੱਤ ਚੱਕ ਲੈ। ਹਾਂ, ਲਾ ਜ਼ੋਰ ਦਾ। ਵਾਹਿਗੁਰੂ, ਵਾਹਿਗੁਰੂ ਹੋ ਗਿਆ। ਬਹੁਤ ਵਧੀਆ ਭਲਵਾਨਾ, ਚੱਲ ਜ਼ੋਰ ਤਾਂ ਲਾ ਦਾ। ਖੜ ਕੇ ਪੁੱਜੀ ਆ ਗਿਆ। ਚੱਲ, ਚੱਲ, ਨੀਵਾਂ ਹੋ ਕੇ ਬਣ, ਨੀਵਾਂ ਹੋ ਕੇ। ਹਾਂ, ਹਾਂ, ਇਹ ਜ਼ੋਰ ਹੋਣਾ ਚਾਹੀਦਾ ਹੁਣ, ਜਿਹੜਾ ਮਰਜ਼ੀ ਲੱਗ ਜੂ ਜਾਫੀ।
ਹਾਂ, ਹਾਂ, ਤੁਰ ਕੇ, ਤੁਰ ਕੇ, ਬੋਲ ਕੇ, ਬੋਲ ਕੇ ਨਾਲ।
ਬੋਲ ਕੇ।
ਹਾਂ,
ਹਾਂ, ਗਿਆਨੀ,
ਤੂੰ ਲੇਟ ਹੋ ਗਿਆ ਨਾ। ਲੇਟ ਲੰਘ ਜਾਂਦਾ, ਉਹ ਤਾਂ ਗਿਰਿਆ ਹੋਇਆ ਸੀ।
ਉਹਨੇ ਆ ਗਿਆ ਰੇਡਰ ਯਾਰ, ਖੜੋ। ਨੀਵੇਂ ਹੋ ਮਾੜੇ ਜੇ। ਰੇਡਾਂ ਪੰਜ ਪੰਜ, ਜ਼ੋਰ ਰੇਡਰ ਦਾ ਪੂਰਾ ਕਰਾ ਦਿਓ ਮੂਹਰੇ ਹੋ ਕੇ। ਚੱਲ, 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 ਚੱਲ। ਹਾਂ, ਹਾਂ, ਜ਼ੋਰ, ਹਾਂ। ਹੁਣ ਬਗਲ ਭਰ, ਬਗਲ, ਬਗਲ ਟੋਪ, ਹਾਂ। ਖਿੱਚ ਮਾਰਨੀ ਆ, ਹਾਂ, ਹਾਂ।
ਮੂਹਰੇ, ਮੂਹਰੇ।
ਗਿਆਨੀ, ਬਹੁਤ ਵਧੀਆ ਗਿਆਨੀ। ਕੋਈ ਨਹੀਂ, ਕੋਈ ਨਹੀਂ, ਬਹੁਤ ਵਧੀਆ, ਕੋਈ ਨਹੀਂ। ਗਿਆਨੀ ਖਿੱਚ ਮਾਰਨੀ ਮਾੜੀ ਇੱਕ ਮਗਰ ਹਟ ਕੇ, ਇੱਕ ਨਾ ਪਾ ਲੈ, ਮਗਰ ਹਟ ਕੇ ਮਾਰ ਦਿਆ। ਜੇ ਮਗਰ ਹੈ ਨਾ, ਫੇਰ ਖਿੱਚ ਵੱਜੂਗੀ। ਹਾਂ। ਬਾਂਹ, ਬਾਂਹ, ਬਾਂਹ ਤੇ ਦੱਸਿਆ ਜੀ ਮੈਂ। ਉਹ ਇੱਥੋਂ ਫੜ ਲਾ। ਚੱਲ, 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 ਚੱਲ। ਨੀਵਾਂ ਰੱਖ ਕੇ ਗਿਆਨੀ, ਹਾਂ, ਥੋੜਾ ਚੌਥੀ, ਹਾਂ। ਡਾਜ ਮਾਰ ਥੋੜੀ ਜਿਹੀ, ਡਾਜ ਮਾਰ ਕੇ ਪੰਪ ਕਰੋ ਉਹਨੂੰ ਕਮਲਾ। ਹਾਂ, ਹਾਂ, ਆਹ ਚੀਜ਼ ਆ ਕਾਏ, ਹਾਂ। ਹਿਲਾ ਉਹਨੂੰ ਮਾੜਾ ਜਿਹਾ ਮਾਰ ਕੇ, ਹਿਲਾ ਮਾੜਾ ਜਿਹਾ, ਹਿਲਾ ਉਹਨੂੰ ਡਾਜ ਮਾਰ ਕੇ, ਹਾਂ, ਹਾਂ। ਬਾਬਾ ਚੱਕੂ, ਹੱਥ ਚੱਕੂਗਾ, ਡਾਜ ਮਾਰ, ਹੱਥ ਚੱਕੂਗਾ, ਡਾਜ ਮਾਰ, ਹੱਥ ਚੱਕੂਗਾ, ਡਾਜ ਮਾਰ, ਹੱਥ ਚੱਕੂਗਾ, ਡਾਜ ਮਾਰ ਦੇ। ਹਾਂ।
ਨਹੀਂ ਲੱਗਿਆ ਜੀ। ਹਾਂ, ਜੇ ਨਹੀਂ ਡਾਜ ਮਾਰੇਗਾ ਨਾ, ਯਾਨੀ ਨਾ ਤੇ ਤੈਨੂੰ ਸੌਖਾ ਫੜਨਾ। ਡਾਜ ਮਾਰੇਗਾ, ਰੇਡਰ ਹਿੱਲੂਗਾ, ਉਧਰੋਂ ਵੀ ਸੌਖਾ, ਤੈਨੂੰ ਵੀ ਸੌਖਾ। ਤੀਜੀ ਡਾਜ ਤੇ ਲੱਗ ਜਾ ਆਪਦਾ। ਕਹਿੰਦਾ ਖੁੱਚ ਫੜਨੀ ਆ, ਪੂਰਾ ਡਾਜ ਮਾਰ ਕੇ ਜਾਇਆ ਕਰ। ਹਾਂ, ਲੱਗੇ ਗਿਆ। ਗਿੱਟਾ ਫੜ ਲੈ, ਗਿੱਟਾ। ਹਾਂ, ਹੈਂ, ਲੈ ਲੈ ਲੈ।
ਕਲੀ ਪੈ ਗਈ ਅੱਖੇ।
ਲੈ ਲੈ ਲੈ। ਹਾਂ। ਆਹ ਹੋ ਹੋ। ਗੁੱਡ, ਗੁੱਡ ਕੇ। ਫੇਰ ਡਾਜ, ਹਾਂ, ਡਾਜ ਮਾਰੋ, ਹਾਂ, ਕੋਲੇ ਮਾੜੀ ਮਾਰ ਕੇ ਆਇਆ ਕਰੋ ਪੈਰ ਤੋਂ, ਹਾਂ। ਮਾਰ ਮਾਰ ਜਾ ਇੱਥੋਂ, ਹਾਂ, ਹਾਂ।
ਓਏ, ਓ ਮੁੰਡਿਆ, ਇੱਥੇ ਖੜ ਕੇ ਆਇਆ ਕਰਕੇ ਤੂੰ ਤੀਵੀਂ ਆ, ਪਾੜਾ ਕਿੱਡੀ ਦੂਰ ਆ।
ਹਾਂ।
ਬੜਾ ਮਰਾਵੜਾ ਹੋਇਆ।
ਨਾਲ ਲੱਗੋ, ਉੱਪਰ ਚੜ੍ਹ ਕੇ ਜਾਓ ਉਹਨੂੰ।
ਉਹਨੇ ਨਹੀਂ ਪਾੜਿਆ, ਪਾੜਾ ਬਹੁਤ ਦੂਰ ਆ।
ਗਰਾਊਂਡ ਤੱਕ ਜਾਓ ਨਾਲ ਉਹਦੇ। ਹਾਂ। ਹਾਂ, ਡਾਜ ਮਾਰ, ਹਾਂ, ਹਾਂ, ਹਾਂ। ਹਾਂ, ਗਿਆਨੀ ਬਹੁਤ ਵਧੀਆ, ਗਿਆਨੀ ਉੱਪਰ, ਹਾਂ। ਗਿਆਨੀ ਬਹੁਤ ਵਧੀਆ, ਗਿਆਨੀ ਆਹ ਡਾਜ ਨੇ ਕੰਮ ਕੀਤਾ ਤੇਰੀ ਨੇ।
ਬਸ, ਬਸ।
ਥੋੜ੍ਹੀ ਨਾ ਡਾਜ ਆ, ਦੇਖੀਂ, ਓਏ। ਹੈਲੋ, ਕੋਈ ਨਹੀਂ, ਕੋਈ ਨਹੀਂ, ਮਾਰਨ ਦਿਓ, ਕੋਈ ਨਹੀਂ। ਗਿਆਨੀ, ਗਿਆਨੀ, ਹੈਲੋ। ਥੋੜ੍ਹੀ ਜਿਹੀ ਤੂੰ ਐਂ ਡਾਜ ਮਾਰ ਕੇ ਮੁੜੇਗਾ, ਐਂ ਮੁੜੇਗਾ, ਰੇਡਰ ਹਿੱਲੂਗਾ, ਤੈਨੂੰ ਫੜਨਾ ਸੌਖਾ। ਰੇਡਰ ਦੇਖੀਂ ਚੱਕੂਗਾ ਮੂੰਹ ਤਾਂ, ਫੇਰ ਥੱਲੇ ਵੜ ਉਹਦੇ। ਹਾਂ। ਆਏ ਹਾਏ।
ਹਾਂ, ਹਾਂ, ਲਵੇ, ਚੱਲ ਫੇਰ।
ਹਾਂ।
ਲੱਗ ਲਵੇ।
ਹਾਂ।
ਲੱਗ। Very good.
ਬਹੁਤ ਵਧੀਆ।
ਆਹ ਚੀਜ਼ ਆ। ਬੋਲ ਕੇ। ਹਾਂ, ਹਾਂ, ਚੱਲ, ਚੱਲ, ਹੁਣ ਲੈ ਜਾਓ, ਲੈ ਜਾਓ, ਲੈ ਜਾਓ।
ਇਹ ਤਾਂ ਭਲਵਾਨ ਆ, ਜਦ ਨਵਾਂ ਖੇਡਣ ਆਇਆ, ਆਪਾਂ ਨੂੰ ਤਾਂ ਅਜੇ ਹਫ਼ਤਾ ਕੁ ਹੋਇਆ ਬੰਦੇ ਨੂੰ। ਇਹ ਤਾਂ ਭਲਵਾਨ ਆ, ਤਾਂ ਆਪਾਂ ਲਾਇਆ ਵੀ ਚੱਲ ਤੂੰ ਰੇਡਾਂ ਪਾਇਆ ਕਰ, ਤੇਰਾ ਵਧੀਆ ਸਰੀਰ।